ਚੱਕ ਫਾਂਗਾ ਰਾਏ ਇਹ। ਚੱਕ ਛਾਂਗਾ ਰਾਏ ਹੋਊਗਾ, ਫਾਂਗਾ ਰਾਏ ਨਹੀਂ ਹੋਊਗਾ। ਛਾਂਗਾ ਰਾਏ। ਹਾਂ, ਚੱਕ ਛਾਂਗਾ ਰਾਏ। ਅੱਡਾ ਵਧੀਆ ਇਹਨਾਂ ਦਾ, ਰੋਡ ਵੀ ਵਧੀਆ ਹੈਗਾ। ਇਹ ਆਪਾਂ ਨੂੰ ਆਪਣੀ ਡੈਸਟੀਨੇਸ਼ਨ ਤੇ, ਜਿੱਥੇ ਆਪਾਂ ਪਹੁੰਚਣਾ, ਉੱਥੇ ਪਹੁੰਚਾਊਗਾ ਇਹ ਰੋਡ। ਧੋਤੀ ਪਗੜੀ ਪਹਿਨਦੇ ਇਹ। ਉਹੀ ਤਾਂ ਮੈਂ ਪਹਿਲਾਂ ਦੱਸਿਆ ਸੀਗਾ ਪਹਿਲੇ ਵਾਲੀ ਵੀਡੀਓ 'ਚ ਵੀ ਚਿੱਟੀ ਚਾਦਰ ਤੇ ਚਿੱਟੀ ਪੱਗ ਇਹ ਬੰਦੇ ਪਾਉਂਦੇ ਆ। ਜਿਵੇਂ ਆਪਾਂ ਪੱਗ ਬੰਨ੍ਹਦੇ, ਉਵੇਂ ਨਹੀਂ ਬੰਨ੍ਹਦੇ ਇਹ ਇਹਨਾਂ ਦੇ ਬਾਪੂ, ਕਿਉਂਕਿ ਇਹਨਾਂ ਦਾ ਕਲਚਰ ਵੀ ਸਾਰਾ ਤੁਸੀਂ ਦੇਖੋ, ਰੂੜੀਆਂ ਰੂੜੀਆਂ ਲੱਗੀਆਂ ਹਨਾ, ਕਿਉਂਕਿ ਪਸ਼ੂ ਆ ਨਾ, ਤੇ ਪਾਥੀਆਂ ਪੂਥੀਆਂ ਹਰੇਕ ਘਰ ਬਣਾਉਂਦਾ, ਥੱਬਦੇ ਆ। ਚਲ ਆਹ ਪਿੰਡ ਤਾਂ ਛਾਂਗਾ ਰਾਏ ਤਾਂ ਵੱਡਾ ਹੀ ਆ, ਇੱਥੇ ਬਾਜ਼ਾਰ ਬਜ਼ੂਰ ਵੀ ਵਧੀਆ ਹੈਗਾ। ਪਿਛਲੇ ਪਿੰਡ ਲੰਘ ਕੇ ਆਏ, ਉਹ ਤਾਂ ਕੁਛ ਨਹੀਂ ਸੀ ਹੈਗਾ ਉਹ ਪਿੰਡਾਂ 'ਚ। ਹੁਣ ਆਪਾਂ ਇੱਧਰ ਮੇਘਾ ਰਾਏ, ਮੇਘਾ ਰਾਏ ਨੂੰ ਇਹ ਸੜਕ ਮੁੜਦੀ ਮੇਘਾ ਰਾਏ। ਹਾਂ ਹਾਂ, ਮੈਂ ਕੁਛ ਨਾ ਕੁਛ ਤਾਂ ਵਧੀਆ ਵੈਜੀਟੇਬਲ। ਇਹ ਮੇਘਾ ਰਾਏ ਨੂੰ ਜਾਂਦੀ ਸੜਕ। ਇਹ ਪਿੰਡ ਨੀਗਾ ਵੈਸੇ, ਰਸਤੇ 'ਚ ਘਰ ਬਣਾਏ ਹੈਗੇ ਆ। ਐਸੇ ਪਿੰਡ ਦੇ ਆ, ਛਾਂਗਾ ਰਾਏ ਦੇ। ਇੱਕ ਪਿੰਡ ਰਹਿ ਗਿਆ ਆਪਣਾ ਦੇਖਣ ਵਾਲਾ, ਪਿੰਡ ਵੀ ਵੱਡਾ ਚਾਂਦੀ ਵਾਲਾ। ਉਹ ਆਪਾਂ ਦੇਖਾਂਗੇ ਜ਼ਰੂਰ, ਤੁਹਾਨੂੰ ਦਿਖਾਵਾਂਗੇ, ਪਰ ਅੱਜ ਨਹੀਂ, ਇਹਨਾਂ ਵੀਡੀਓ 'ਚ ਨਹੀਂ, ਉਹ ਅੱਗੇ ਅਗਲੀਆਂ ਵੀਡੀਓ 'ਚ ਆਪਾਂ ਜ਼ਰੂਰ ਤੁਹਾਨੂੰ ਉਹ ਪਿੰਡ ਦਿਖਾਵਾਂਗੇ। ਘਰ ਆ ਗਏ ਹਨਾ, ਇੱਕ ਘਰ ਹੈਗਾ, ਇੱਕ ਆਹ ਸਾਹਮਣੇ ਆਹ ਨਾਲ ਨਾਲ ਸਾਰੇ ਸੜਕ ਦੇ ਦੋਨੇ ਸਾਈਡ ਤੇ ਘਰ ਹੀ ਆ। ਪਿੰਡ ਦੇਖਦੇ ਆ ਅੱਗੇ ਕਦੋਂ ਪਹੁੰਚਾਂਗੇ ਆਪਾਂ। ਇਹ ਪਿੰਡ ਛੋਟਾ ਜਿਹਾ ਹੈ ਨਾ, ਇਹ ਲੰਘ ਰਹੇ ਆਪਾਂ। ਵੀਰੇ ਨੂੰ ਪੁੱਛਦੇ ਆ। ਵੀਰੇ, ਆਹ ਕਿਹੜਾ ਪਿੰਡ ਆ ਯਾਰ? ਆਹਾ ਢਾਣੀ ਆ ਇਹ। ਕਿਹੜੇ ਪਿੰਡ ਦੀ? ਕਿਹੜੇ ਪਿੰਡ ਦੀ? ਓਕੇ, ਕੈਨੀ ਵਾਲੇ ਦੀ। ਠੀਕ ਹੈ, ਠੀਕ ਹੈ। ਉਹ ਅੱਗੇ ਅੱਗੇ ਵੀ ਪਿੰਡ ਆ, ਆਹ ਗੱਟੀ ਮੱਤੜ। ਹਾਂ, ਗੱਟੀ ਮੱਤੜ ਆ, ਇਹ ਢਾਣੀ ਆ, ਬਸ ਢਾਣੀ ਆ ਇਹ। ਆ ਮੱਕੀ ਕਿੱਡੀ ਕਿੱਡੀ ਹੋ ਗਈ ਯਾਰ, ਕਿੰਨੀ ਸੋਹਣੀ ਆ। ਸਪਰੇਅ ਕਰੀ ਜਾਂਦੇ ਮੱਕੀ ਨੂੰ, ਹਨਾ। ਕਿੱਡੀ ਕਿੱਡੀ ਆ, ਮੈਂ ਕਹਿੰਦਾ ਇਹ 10 ਦਿਨਾਂ ਨੂੰ ਦੇਖੀਂ।
ਹਾਂ, ਸਪਰੇਆਂ ਲਾਈ ਜਾਂਦੇ ਉਧਰ। ਇੱਧਰਲਾ ਸਾਈਡ ਵੀ ਰੇਤਲਾ ਜਿਹਾ ਹੈਗਾ ਇਲਾਕਾ ਆ, ਸਾਰੀ ਰੇਤਾ ਜਿਹੀ ਹੈਗੀ ਆ। ਉਹ ਬਾਰਡਰ ਆ ਸਾਰਾ, ਉੱਥੋਂ ਤਾਂ ਵੱਢੀ ਹੋਣੀ ਆ। ਆਹ ਨਾ ਤਾਰਾਂ ਲੱਗੀਆਂ, ਆਹ ਦੇਖੋ ਲਾਈਟਾਂ। ਇਹ ਆਪਾਂ ਬਾਰਡਰ ਦੇ ਨਾਲ ਨਾਲ ਆ ਰਹੇ ਆ, ਮਤਲਬ ਇੱਥੋਂ 3 ਕੁ ਕਿੱਲੇ ਦੀ ਵਾਟ ਆ। ਦੇਖਦੇ ਆ ਅੱਗੇ ਜਾ ਕੇ ਜੇ ਨੇੜਾ ਹੋ ਗਿਆ, ਹੌਲੀ ਹੌਲੀ ਮਤਲਬ ਤਾਰ ਦੇ ਨਾਲ ਨਾਲ ਆਪਾਂ ਵਾਪਸ ਆ ਰਹੇ ਆ। ਪਿੰਡਾਂ ਦੇ ਵਿੱਚ ਦੀ ਲੰਘਦੇ ਲੰਘਦੇ ਆਪਾਂ ਪਹੁੰਚ ਹੀ ਜਾਣਾ ਉਹ ਪਿੰਡਾਂ 'ਚ, ਫਿਰ ਉੱਥੋਂ ਅਗਾਂਹ ਵਾਪਸ ਫਿਰੋਜ਼ਪੁਰ। ਇਹ ਫਿਰੋਜ਼ਪੁਰ ਇਲਾਕੇ ਦੇ ਪਿੰਡ ਹੈਗੇ ਆ, ਮਗਰੋਂ ਗੁਰੂ ਹਰਸਹਾਏ ਸਾਈਡ ਤੋਂ ਆਪਾਂ ਆਏ ਆ ਤੇ ਇੱਧਰ ਫਿਰੋਜ਼ਪੁਰ ਨੇੜੇ ਹੁੰਦਾ ਜਾਂਦਾ ਜਿਵੇਂ ਜਿਵੇਂ ਅੱਗੇ ਜਾਂਦੇ ਆਪਾਂ। ਪਿੰਡ ਕਿਹੜਾ ਆ? ਹਾਂਜੀ, ਚੱਕ ਰਾਉਕੇ। ਠੀਕ ਹੈ, ਠੀਕ ਹੈ, ਠੀਕ ਹੈ। ਇਸ ਤੋਂ ਅੱਗੇ ਰਾਜਾ ਰਾਏ ਤੋਂ ਸੜਕ ਮੁੜਦੀ ਮਮਦੋਟ ਨੂੰ। ਠੀਕ ਹੈ ਜੀ, ਠੀਕ ਹੈ। ਇਹ ਤੋਂ ਅਗਲਾ ਕਿਹੜਾ ਪਿੰਡ ਆ? ਉਹ ਹਾਂ, ਮੁੜੀ ਜਾਂਦੀ ਹੈ ਨਾ ਸੜਕ। ਠੀਕ ਆ। ਆ ਇੱਥੇ ਤੇ ਇਹ ਤੋਂ ਅਗਲੀ ਤਾਰ ਕਿੰਨੀ ਦੂਰ ਆ? ਅੱਗੇ ਆ, ਹਨਾ? ਚਲੋ ਦੇਖ ਕੇ ਆਈਏ ਮਾੜਾ। ਆ ਬਾਈ ਨੇ ਦੱਸਿਆ, ਕਹਿੰਦਾ ਤਾਰ ਲੱਗੀ ਇੱਧਰ, ਫੈਂਸਿੰਗ ਆ। ਆਪਾਂ ਚਲੋ ਫੈਂਸਿੰਗ ਦੇਖ ਕੇ ਆਉਣੇ ਆ। ਆਹ ਦੇਖੋ ਪੱਕਾ ਰਸਤਾ, ਇਹ ਬਾਰਡਰ ਨੂੰ ਜਾਂਦਾ ਆ। ਬੋਰਡ ਵੀ ਲੱਗਿਆ ਸੀਗਾ। ਆਪਾਂ ਬਾਰਡਰ ਦੇਖ ਕੇ ਹੀ ਆਉਣੇ ਆ। ਚਲੋ 2 ਮਿੰਟ ਲੱਗਣਗੇ, ਕਿਉਂਕਿ ਆਪਾਂ ਤਾਰ ਦੇ ਨਾਲ ਨਾਲ ਆਈ ਗਏ ਨਾ। ਹੁਣ ਆਪਾਂ ਤਾਰ ਦੇਖ ਹੀ ਲੈਂਦੇ ਆ। ਆਪਾਂ ਵਾਪਸ ਪਹੁੰਚ ਜਾਣਾ, ਫਿਰੋਜ਼ਪੁਰ ਜਾਵਾਂਗੇ ਆਪਾਂ। ਇਹ ਤਾਂ ਗੇਟ ਖੁੱਲ੍ਹਾ ਹੈਗਾ ਫੈਂਸਿੰਗ ਦਾ। ਜਿਹੜੀ ਫੈਂਸਿੰਗ ਲੱਗੀ, ਇਹਦਾ ਗੇਟ ਖੁੱਲ੍ਹਿਆ ਹੈਗਾ। ਅੱਛਾ, ਠੀਕ ਹੈ, ਠੀਕ ਹੈ, ਇਹ ਮੈਂ ਦੱਸਦਾ ਤੁਹਾਨੂੰ। ਠੀਕ ਹੈ, ਇਹ ਤਾਰ ਇਹ ਤੋਂ ਅੱਗੇ ਵੀ ਲੱਗੀ ਆ ਫਿਰ ਇਹ? ਅੱਛਾ, ਇਹ ਤਾਂ ਤਾਰ ਫਿਰ ਖੁੱਲ੍ਹਿਆ ਹੀ ਆ ਬਾਰਡਰ।
ਹਾਂ, ਇਹ ਖੁੱਲ੍ਹਾ।
ਅੱਛਾ ਜੀ, ਇੱਥੇ ਫਿਰ ਨਦੀ ਦੇ ਅੱਗੇ ਪੁਲ ਵੀ ਕਿ ਨਹੀਂ?
ਹੈਂ? ਨਹੀਂ, ਪੁਲ ਨਹੀਂ ਜੀ।
ਪੁਲ ਨਹੀਂ ਹੈਗਾ?
ਨਾ।
ਅੱਛਾ, ਪੁਲ ਨਹੀਂ ਗਾ। ਤੇ ਜਿਹੜੀ ਅਗਲੀ ਤਾਰ ਉਹ ਨਦੀ ਤੋਂ ਪਾਰ?
ਹਾਂ, ਨਦੀ ਤੋਂ ਪਾਰ।
ਠੀਕ ਹੈ। ਨਦੀ ਕਿੰਨੀ ਕੁ ਦੂਰ ਹੈ ਜੀ?
ਇਹ ਅੱਧਾ ਕਿਲੋਮੀਟਰ।
ਅੱਧਾ ਕਿਲੋਮੀਟਰ ਹੋਣਾ। ਬਾਰਡਰ ਤੇ ਆਪਾਂ ਖੜ੍ਹੇ ਆਂ। ਆਹ ਦੇਖੋ, ਨਾਲ ਨਾਲ ਤਾਰ ਆਉਂਦੀ ਆ, ਪਰ ਇਹ ਨਾ ਉਹ ਲਾਈਟਿੰਗ ਵੀ ਹੈਗੀ ਆ। ਆਹ ਗੇਟ ਆ। ਤੇ ਇੱਧਰ ਦਿਖਾਉਣਾ ਤੁਹਾਨੂੰ ਇੱਕ ਚੀਜ਼ ਹੋਰ। ਜਦੋਂ ਇਹ ਫੈਂਸਿੰਗ ਲੱਗੀ ਸੀ ਨਾ, ਸੜਕ ਰਸਤਾ ਵੀ ਪੱਕਾ ਨਾਲ ਨਾਲ ਜਾਣ ਨੂੰ, ਆਹ ਲਾਈਟਿੰਗ ਵੀ ਲੱਗੀ, ਉੱਪਰ ਵੱਡੀਆਂ ਲਾਈਟਿੰਗ ਵੀ ਲੱਗੀਆਂ ਹੈਗੀਆਂ, ਟਾਵਰ ਲਾਈਟ। ਪਰ ਇਹ ਜਿਹੜੀ ਫੈਂਸਿੰਗ ਆ ਨਾ, ਇਹ ਹੁਣ ਆਪਾਂ ਕ੍ਰਾਸ ਕਰਦੇ ਆਂ, ਇਹ ਫੈਂਸਿੰਗ ਕਹਿੰਦੇ ਚੇਂਜ ਕਰਤੀ ਸੀ, ਇਹ ਤੋਂ ਉਹ ਅੱਗੇ ਫੈਂਸਿੰਗ ਇੱਕ ਹੋਰ ਤਾਰ ਲਾ ਦਿੱਤੀ ਗਈ। ਜਦੋਂ ਤਾਰ ਕਿਤੇ ਲਾਈ ਆ ਉਦੋਂ, ਪਹਿਲਾਂ ਇਹ ਗੇਟ ਸੀਗੇ, ਹੁਣ BSF ਇੱਥੇ ਨਹੀਂ ਬੈਠਦੀ, ਉਹ ਅੱਗੇ ਬੈਠਦੀ ਆ। ਆ ਜਾਓ, ਆਹ ਪੱਕਾ ਰਸਤਾ ਨਾ, ਉਹ ਆਹ ਪੁਲ ਆ, ਪੁਲ ਤਾਂ ਹੈ ਨਹੀਂ ਹੁਣ, ਮਤਲਬ ਦਰਿਆ ਦੇ ਉੱਤੇ ਪੁਲ ਨਹੀਂ ਹੈਗਾ। ਇੱਥੇ ਅਗਲੀ ਫੈਂਸਿੰਗ ਆ, ਉਹ ਅੱਗੇ ਆ, ਆਹ ਪੁਲ ਤੋਂ ਪਾਰ ਆ ਅੱਗੇ, ਕਿਉਂਕਿ ਸਤਲੁਜ ਦਰਿਆ, ਇਹ ਪੁਰਾਣੀ ਤਾਰ। ਤੇ ਇੱਧਰ ਖੇਤੀ ਹੈ, ਸਾਰੀਆਂ ਆਪਣੀਆਂ ਜ਼ਮੀਨਾਂ ਹੀ ਆ, ਇਹ ਕੋਈ ਉਹ ਪਾਕਿਸਤਾਨ ਦੀਆਂ ਨਹੀਂ, ਪਾਕਿਸਤਾਨ ਦੀਆਂ ਅਗਲੀਆਂ ਜ਼ਮੀਨਾਂ। ਤੇ ਅਗਲੇ ਪਿੰਡ ਆਪਾਂ ਪਹੁੰਚੀਏ, ਹਨਾ। ਯਾਰ, ਇੱਕ ਗੱਲ ਆ, ਦਰਿਆ ਤਾਂ ਇਹ ਜਿਹੜਾ ਸਤਲੁਜ ਦਰਿਆ ਨਾ, ਇਹ ਫਿਰੋਜ਼ਪੁਰ ਇਲਾਕੇ ਨੂੰ ਬਹੁਤ, ਮਤਲਬ ਜਿਹੜੇ ਨੀਵੇਂ ਪਿੰਡ ਉਹਨਾਂ ਨੂੰ ਬਹੁਤ ਔਖਾ ਕਰਦਾ ਇਹ, ਜਦੋਂ ਹਰ ਸਾਉਣ ਭਾਦੋਂ 'ਚ ਮੀਂਹ ਆਉਂਦਾ। ਕਿੱਡੇ ਕਿੱਡੇ ਦਰਖਤ ਪਹਿਲਾਂ ਇੱਥੇ ਬੈਠਦੇ ਹੁੰਦੇ। ਇਹ ਚੱਕ ਰਾਊਕੇ ਚੌਂਕੀ ਆ ਇਹ, ਚੱਕ ਰਾਊਕੇ ਹਨਾ ਪਿੰਡ ਦੀ। ਪਰ ਦਰਿਆ ਆਪਾਂ ਦੇਖਾਂਗੇ ਨਾ, ਲੇਟ ਹੋ ਜਾਵਾਂਗੇ। ਜੇ ਮੈਂ ਦਰਿਆ ਤੁਹਾਨੂੰ ਦਿਖਾਵਾਂ, ਉਹ ਉੱਥੋਂ ਤੱਕ ਦਿਖਾ ਦੇਣਾ, ਪੁਲ ਤੱਕ। ਆ ਜਾਓ, ਦਰਿਆ ਵੀ ਦੇਖ ਕੇ ਆਉਨੇ ਆਂ। ਆਹ ਪੁਰਾਣੀ ਫੈਂਸਿੰਗ ਲੰਘ ਗਈ, ਇਹ ਤੋੜ ਤੱਕ ਲੱਗੀ ਸੀ, ਐਂਡ ਤੱਕ। ਪਹਿਲਾਂ ਬਾਈ ਮਿਲਿਆ ਸੀ ਇੱਕ, ਉਹ ਦੱਸਦਾ, ਕਹਿੰਦਾ ਆਹ ਢੋਲਾਂ ਦਾ ਪਹਿਲਾਂ ਇੱਥੇ ਪੁਲ ਹੁੰਦਾ ਸੀਗਾ ਇਸੇ ਦਰਿਆ ਤੇ, ਸਤਲੁਜ ਦੇ ਉੱਤੇ। ਆਹ ਢੋਲ ਆ ਨਾ ਜਿਹੜੇ, ਇਹ ਆਰਮੀ ਨੇ ਰੱਖੇ ਹੋਊਗੇ। ਆਹ ਢੋਲਾਂ ਦਾ ਪੁਲ ਸੀਗਾ। ਬਾਅਦ ਚ ਜਦੋਂ ਕਿਤੇ ਲੜਾਈਆਂ ਹੋਈਆਂ 71 ਹਨਾ ਜਾਂ 1965 ਦੀ, ਤਾਂ ਉਦੋਂ ਇਹ ਤੋੜ ਦਿੱਤਾ ਗਿਆ ਦਰਿਆ ਦੇ ਉੱਤੇ ਇਹ ਪੁਲ। ਇਹੋ ਜਿਹੀਆਂ ਜ਼ਮੀਨਾਂ ਇੱਧਰ, ਉੱਚੀਆਂ ਨੀਵੀਆਂ ਜ਼ਮੀਨਾਂ ਰੇਤਲੀਆਂ। ਤੇ ਬਾਕੀ ਕਣਕਾਂ ਵਧੀਆ ਹੈਗੀਆਂ। ਦਰਿਆ ਤਾਂ ਦੂਰ ਹੀ ਲੱਗਦਾ ਯਾਰ, ਉਧਰੋਂ ਟਾਈਮ ਘੱਟ ਹੈਗਾ, ਉਧਰੋਂ ਦਰਿਆ ਤੇ ਆਪਾਂ ਚਲੋ ਵਾਪਸ ਚੱਲਦੇ ਆਂ ਯਾਰ, ਦਰਿਆ ਦੂਰ ਆ। ਪਿੰਡ ਆ ਤੁਹਾਡਾ?
ਹਾਂਜੀ।
ਆਹੀ ਪਿੰਡ ਆ ਬਾਈ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਠੀਕ। ਕਿੰਨਾ ਕੁ ਵੱਡਾ ਪਿੰਡ ਇਹ?
ਪਿੰਡ ਹਿਸਾਬ ਦਾ ਹੀ ਹੈ। ਹੁਣ ਤੁਸੀਂ ਇੱਧਰ ਲੰਘ ਕੇ ਆਏ ਜੇ।
ਛੋਟਾ ਹੀ ਹੈ।
ਹਾਂ, ਆਹ ਸਾਰੇ ਹੀ ਹੋ ਗਏ ਨੇ। ਬਾਕੀ ਬਾਹਰ ਬੜੇ ਬੈਠੇ ਨੇ।
ਅੱਛਾ, ਉਹ ਪਿੰਡ, ਉਹ ਇਸ ਪਿੰਡ ਹੀ ਤੇ ਨਹੀਂ, ਉਹ ਬਾਹਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਸਵਾਗਤ ਹੈ ਜੀ ਤੁਹਾਡਾ ਫਿਰ ਤੋਂ ਇੱਕ ਨਵੀਂ ਵੀਡੀਓ 'ਚ। ਆਪਾਂ ਖੜੇ ਆ ਪਿੰਡ ਚੱਕ ਰਾਊਕੇ ਹਥਾੜ, ਹਨਾ?
ਹਾਂਜੀ, ਚੱਕ ਰਾਊਕੇ।
ਚੱਕ ਰਾਊਕੇ ਹਥਾੜ। ਇਹ ਇਧਰੋਂ ਆਪਾਂ ਆਏ ਗਜਨੀ ਵਾਲੇ ਤੋਂ ਤੇ ਅੱਗੇ ਨਿਕਲ ਜਾਂਦਾ ਮਮਦੋਟ, ਹਨਾ ਰਸਤਾ?
ਹਾਂਜੀ, ਹਾਂਜੀ।
ਇਹ ਬਾਰਡਰ ਏਰੀਏ ਦਾ ਪਿੰਡ ਆ। ਇੱਥੋਂ ਥੋੜੀ ਦੂਰ ਪਿੰਡ ਰਾਜਾ ਰਾਏ, ਜਿਹੜਾ ਆਪਾਂ ਪਹਿਲਾਂ ਦੇਖਿਆ ਸੀਗਾ।
ਹਾਂਜੀ, ਉਹ ਤਾਂ
ਉਹ ਤੇ ਆਪਾਂ ਆਹ ਸਕੂਲ ਦੇਖੀਏ। ਇੱਧਰ ਆਂਟੀ ਜੀ ਦੀ ਦੁਕਾਨ ਆ। ਸਤਿ ਸ਼੍ਰੀ ਅਕਾਲ ਆਂਟੀ। ਹਾਂ, ਪਹਿਲਾਂ ਆਏ ਸੀ, ਤੁਹਾਡੇ ਤੋਂ ਐਡਰੈਸ ਪੁੱਛਿਆ ਸੀ ਹਨਾ, ਤੇ ਆਹ ਸਕੂਲ ਰਹਿ ਗਿਆ ਸੀ। ਬਾਈ, ਕੀ ਨਾਂ ਕੀ ਆ ਤੁਹਾਡਾ?
ਮੇਰਾ ਸੋਨਾ ਸਿੰਘ।
ਸੋਨਾ। ਆਹੀ ਪਿੰਡ ਆ ਨਾ?
ਹਾਂਜੀ, ਹਾਂਜੀ, ਆਪਣਾ ਇਸੇ ਪਿੰਡ।
ਤੇ ਇੱਥੇ ਦੁਕਾਨਾਂ ਆਹ ਦੋ ਹੀ ਆ? ਦੋ ਹੀ। ਇੱਕ ਆਹ ਦੁਕਾਨ ਆ ਬਾਪੂ ਜੀ ਦੀ, ਆਹ ਸਕੂਲ ਆ।
ਆਹ ਸਕੂਲ ਹੈ।
ਪ੍ਰਾਇਮਰੀ ਸਕੂਲ ਆ ਫਿਰ?
ਹਾਂਜੀ, ਹਾਂਜੀ।
ਵੱਡਾ ਸਕੂਲ ਹੈ ਨਹੀਂ?
ਨਹੀਂ, ਇਹ ਵੱਡਾ ਨਹੀਂ ਹੋਇਆ।
ਅੱਛਾ। ਇਹ ਪ੍ਰਾਇਮਰੀ ਸਕੂਲ ਆ ਇਸ ਪਿੰਡ ਦਾ, ਚੱਕ ਰਾਊਕੇ ਹਥਾੜ। ਠੀਕ ਆ। ਆਹ ਕਾਹਦੀ ਬਿਲਡਿੰਗ ਆ ਵੀਰੇ?
ਇਹ ਤਾਂ ਵੀਰੇ ਉਹ ਬਣਾਇਆ ਸੀ ਦੂਜਾ, ਕੀ ਨਾਂ ਹੈ, ਜੰਜ ਘਰ।
ਜੰਜ ਘਰ?
ਹਾਂਜੀ, ਹਾਂਜੀ, ਉਹ ਪਹਿਲਾਂ ਸਰਪੰਚ ਬੋਹੜ ਸਿੰਘ ਰਿਹਾ ਸੀ ਤਾਂ ਕਰਕੇ।
ਆ ਬੱਬੂ, ਆਹ ਸਕੂਲ ਆ, ਆਹ ਦੇਖ ਲਓ, ਇਹ ਪੰਜਵੀਂ ਦਾ ਸਕੂਲ ਆ। ਟੀਚਰ ਆਉਂਦੇ ਆ, ਪੜ੍ਹਾਉਂਦੇ ਆ ਨਾ?
ਹਾਂਜੀ, ਹਾਂਜੀ, ਆਉਂਦੇ ਆ।
ਹਾਂ, ਇਹ ਸੋਹਣਾ ਸਕੂਲ ਬਣਿਆ ਪਿੰਡ 'ਚ, ਕਿਉਂਕਿ ਪਿੰਡ ਵੀ ਛੋਟਾ ਹੀ ਆ ਬਾਈ।
ਹਾਂਜੀ, ਛੋਟਾ, ਉਹ ਢਾਣੀਆਂ ਤੋਂ ਬੈਠੇ ਨੇ ਨਾ, ਤਾਂ ਕਰਕੇ। ਆਹ ਦੂਜੀ
ਆਹ ਜੰਜ ਘਰ ਸੀਗਾ।
ਇੱਧਰ ਆਂਗਣਵਾੜੀ ਲੱਗੀ, ਇੱਧਰ ਪੜ੍ਹਾਉਂਦੀ ਆ ਦੂਜੀ।
ਜੰਜ ਘਰ ਤਾਂ ਹੁਣ ਕੁਛ ਨਹੀਂ।
ਹੋਇਆ ਪਿਆ, ਹੁਣ ਤਾਂ ਕੋਈ ਸਰਪੰਚ ਹੀ ਨਹੀਂ ਕੋਈ ਉੱਠਿਆ, ਠੀਕ ਗੱਲ, ਨਹੀਂ ਤਾਂ ਪਹਿਲਾਂ ਤਾਂ ਬਹੁਤ ਵਧੀਆ ਬਣਿਆ ਸੀ।
ਇਹ ਆਂਗਣਵਾੜੀ ਸੈਂਟਰ ਆ?
ਹਾਂਜੀ, ਹਾਂਜੀ।
ਪਿੰਡ ਦਾ ਆਂਗਣਵਾੜੀ ਸੈਂਟਰ ਆ ਇਹ। ਇਹ ਚ ਆਉਂਦੇ ਬੱਚੇ ਪੜ੍ਹਨ ਆਉਂਦੇ ਆ?
ਹਾਂਜੀ, ਆਉਂਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਲਿਖਿਆ ਆਂਗਣਵਾੜੀ ਸੈਂਟਰ, ਉਹ ਸਾਹਮਣੇ ਲਿਖਿਆ। ਹਾਂ।
ਉਹ ਸਾਹਮਣੇ ਲਿਖਿਆ।
ਬਿਲਡਿੰਗ ਤਾਂ ਸੋਹਣੀ ਆ। ਹੋਰ ਬਾਊ, ਕਿਹੜੀ ਕਲਾਸ ਚ ਪੜ੍ਹਦੇ? ਸੱਤਵੀਂ ਚ ਦੋਨੇ? ਆ ਜਾਓ ਫਿਰ।
ਹਾਂ, ਆ ਜਾਓ ਤੁਹਾਡੇ।
ਕੀ ਹਾਲ ਚਾਲ ਆ? ਓ ਬੱਲੇ। ਅੱਛਾ ਜੀ।
ਯਾਰ, ਅੱਗੇ ਮੈਂ ਮੁੰਡਾ ਮੇਰੇ ਕੋਲ ਇੱਕ ਵਾਰੀ ਆਇਆ ਸੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਨਾ, ਮੈਂ ਤਾਂ ਤੁਹਾਡੀ ਆਵਾਜ਼ ਤੋਂ ਪਛਾਣ ਲਿਆ।
ਅੱਛਾ।
ਉਹ ਕਹਿੰਦੇ ਵੀ ਘਰੇ ਹੋਣਗੇ ਤੇ ਮੈਂ ਤਾਂ ਤੁਹਾਡੀ ਆਵਾਜ਼ ਤੋਂ ਪਛਾਣ ਲਿਆ।
ਤੁਸੀਂ ਇੱਧਰੋਂ ਆਏ, ਕਿੱਧਰੋਂ?
ਨਹੀਂ, ਅਸੀਂ ਸਕੂਲ ਦੇਖਣ ਆਏ ਜੀ, ਆਹ ਸਕੂਲ ਦੇਖਿਆ।
ਨਹੀਂ, ਨਹੀਂ, ਹੁਣ ਇੱਧਰੋਂ?
ਹੁਣ ਇੱਧਰੋਂ ਆਏ।
ਅੱਛਾ, ਅੱਛਾ।
ਇੱਥੋਂ ਗਜਨੀ ਵਾਲੇ।
ਸਾਲ ਕੁ ਹੋਇਆ ਸੀ ਉਦੋਂ ਤੂੰ ਮੇਰੇ ਕੋਲ ਆਇਆ।
ਹਾਂ, ਨਹੀਂ, ਸਾਲ ਨਹੀਂ ਹੋਇਆ।
ਹਾਂ।
ਘੱਟ ਹੀ ਹੋਇਆ ਜੀ।
ਝੋਨੇ ਜਿਹਾ ਜਦੋਂ ਮੈਂ ਨਾ ਸਾਉਣ ਭਾਦਰੋਂ ਜਿਹੇ ਦਾ ਦਿਨ।
6-7 ਮਹੀਨੇ ਹੋਏ ਹੋਣੇ।
ਅੱਛਾ।
ਹਾਂਜੀ, ਹਾਂਜੀ।
ਹਾਂ, ਠੀਕ, ਹੋਰ ਸੁਣਾਓ?
ਵਧੀਆ, ਵਧੀਆ।
ਚਾਹ ਪੀਏ ਫਿਰ ਚੱਲੀਏ।
ਨਹੀਂ, ਚਾਹ ਲੇਟ ਹੋ ਜਾਂਗੇ। ਅਜੇ ਤੁਹਾਡਾ ਪਿੰਡ ਦਾ ਚੱਕਰ ਜਿਹਾ ਲਾ ਲਈਏ ਇੱਕ ਵਾਰ।
ਹਾਂ, ਸਹੀ ਗੱਲ ਆ।
ਹਨਾ?
ਹਾਂਜੀ।
ਹਾਂਜੀ, ਮੈਂ ਭੁੱਲਿਆ ਨਹੀਂ।
ਬਿਲਕੁਲ ਜੀ, ਬਿਲਕੁਲ।
ਤੇ ਮੈਂ ਕਿਹਾ, ਕਹਿੰਦੇ ਉਹਦਾ ਅੱਗੇ ਉਹਨਾਂ ਦਾ ਘਰ ਆ। ਠੀਕ ਹੈ। ਇਹ ਨਾ ਸਕੂਲ ਆਪਾਂ ਦੇਖਿਆ, ਇੱਥੇ ਮਾਸਟਰ ਜੀ ਇੱਕ ਨਾ ਇਸ ਪਿੰਡ ਦੇ ਮਾਸਟਰ ਆ, ਮਾਸਟਰ ਸੁਦਰਸ਼ਨ ਸਿੰਘ ਜੀ ਬੋਪਾਰਾਏ।
ਬਿਲਕੁਲ।
ਹਨਾ, ਉਹਨਾਂ ਦਾ ਇੱਕ ਮੈਸੇਜ ਆਇਆ ਸੀ, ਕਹਿੰਦੇ ਤੁਸੀਂ ਪਿੱਛੋਂ ਮੁੜ ਗਏ, ਸਾਡਾ ਪਿੰਡ ਰਾਊਕੇ ਹਥਾੜ ਨਹੀਂ ਦਿਖਾਇਆ।
ਨਹੀਂ ਦਿਖਾਇਆ।
ਹਨਾ, ਅੱਜ ਆਪਾਂ ਉਹਨਾਂ ਦਾ ਸਪੈਸ਼ਲ ਪਿੰਡ ਦੇਖਣ ਆਏ, ਸਕੂਲ ਵੀ ਦਿਖਾਤਾ।
ਸਾਰੇ ਵੇਖ ਕੇ ਗਏ ਤੇ ਇਹਨਾਂ ਕਮਰੇ 'ਚ ਪੜ੍ਹਾਉਂਦਾ ਰਿਹਾ।
ਅੱਛਾ ਜੀ।
ਬਿਲਕੁਲ ਜੀ। ਉਦੋਂ ਉਹਦੀ ਸ਼ਾਦੀ ਵੀ ਨਹੀਂ ਹੋਈ ਜਦੋਂ ਇੱਥੇ ਉਹ ਪੜ੍ਹਾਉਂਦਾ ਰਿਹਾ।
ਠੀਕ ਹੈ ਜੀ।
ਤੇ ਉਧਰ ਦੇ ਮੋਗੇ ਦੇ ਮੁੰਡੇ ਸੀ ਤੇ ਆਪਣੇ ਹੈਗੇ ਸੀ ਸੰਗਰੂਰ ਦੇ। ਛੇ ਸੱਤ ਮੁੰਡੇ ਸੀ, ਉਹ ਇਕੱਠੇ ਇੱਥੇ ਰਹਿੰਦੇ ਹੁੰਦੇ ਸੀ।
ਠੀਕ ਹੈ ਜੀ।
ਇਹ ਸਾਡੇ ਪਿੰਡ ਦੇ ਵਿੱਚ ਰੋਟੀ ਪਾਣੀ ਉਹਦਾ ਰਹਿਣਾ ਬਹਿਣਾ ਇਕੱਠੇ ਇੱਥੇ ਰਹਿੰਦੇ ਹੁੰਦੇ ਸੀ।
ਕਿਹੜੇ ਸੰਨ ਦੀ ਗੱਲ ਹੈ ਜੀ?
ਇਹ ਜੀ 71 ਤੋਂ, ਫੌਜਰ ਥੋੜ੍ਹਾ ਪਰਾਂ ਜਾ।
ਕੋਈ ਨਹੀਂ, ਕੋਈ ਨਹੀਂ, ਬੈਠੋ।
71 ਦੇ ਲਾਗੇ ਦੀ ਗੱਲ ਕਰ ਲਓ ਜੀ ਤੁਸੀਂ, 71 75 ਦੀ ਗੱਲ ਹੈ।
ਠੀਕ ਹੈ। ਹਾਂ। ਉਦੋਂ ਤਾਂ ਫਿਰ ਬਾਪੂ
ਉਦੋਂ ਇੱਕੋ ਕਮਰਾ ਸੀ ਇੱਥੇ।
ਅੱਛਾ, ਸਕੂਲ ਚੱਲਦਾ ਸੀ?
ਹਾਂ, ਸਕੂਲ ਇੱਕੋ ਹੀ, ਕਮਰਾ ਇੱਕੋ ਹੀ ਸੀ ਬਸ, ਹੋਰ ਕੋਈ ਸ਼ੈ ਨਹੀਂ ਸੀ।
ਅੱਛਾ।
ਤੇ ਇਕੱਲਾ ਹੀ ਉਹ ਪੜ੍ਹਾਉਂਦਾ ਹੁੰਦਾ ਸੀ ਇੱਥੇ।
ਤੁਹਾਡੇ ਲਾਗੇ ਲਾਗੇ ਪਿੰਡਾਂ ਦੇ?
ਨਹੀਂ ਜੀ ਨਹੀਂ, ਉਹ ਇੱਥੋਂ ਦਾ ਪੜ੍ਹਾਉਂਦਾ ਸੀ ਆਪਣਾ ਕੀ, ਰਾਜਾ ਰਾਏ, ਗੱਟੀ ਮੱਤੜ, ਖੁੰਦਰ, ਫਾਰੂ ਵਾਲਾ।
ਸਾਰੇ ਬੱਚੇ ਆਉਂਦੇ ਇੱਥੇ?
ਨਹੀਂ ਜੀ ਨਹੀਂ, ਵੱਖੋ ਵੱਖੀ ਟੀਚਰ ਹੁੰਦੇ ਸੀ ਤੇ ਰਹਿਣਾ ਉਹਨਾਂ ਟੀਚਰਾਂ ਨੇ ਰਾਤ ਨੂੰ ਇਕੱਠੇ। ਹਾਂ, ਰਾਤ ਨੂੰ ਇਕੱਠੇ ਰੋਟੀ ਪਾਣੀ ਉਹ ਆਪਦੀ ਬਣਾਉਂਦੇ ਸੀ, ਇੱਥੇ ਇਕੱਠਾ ਸਾਡੇ ਪਿੰਡ 'ਚ ਰਹਿੰਦੇ ਹੁੰਦੇ ਸੀ।
ਹੈਗੇ ਤੁਹਾਡੇ ਪਿੰਡ ਦੇ ਸੀ?
ਇਹ ਕਹਿੰਦੇ ਸੰਗਰੂਰ ਦੇ ਸੀ।
ਅੱਛਾ, ਰਹਿੰਦੇ ਉਰੇ ਸੀ।
ਡਿਊਟੀ ਇੱਥੇ ਸੀ।
ਹਾਂ, ਡਿਊਟੀ ਇੱਥੇ ਸੀ। ਫਿਰ ਤਾਂ ਬਹੁਤ ਟਾਈਮ ਰਹੇ ਹੋਣੇ।
ਬੜਾ ਟਾਈਮ ਜੀ, ਬੜਾ ਟਾਈਮ, ਬੜਾ ਟਾਈਮ। ਉਹਨਾਂ ਦੇ ਨਿੱਕੇ ਨਿੱਕੇ ਬੱਚੇ ਸਾਡੇ ਕੋਲ ਬੜਾ ਚਿਰ ਪੜ੍ਹਦੇ ਰਹੇ।
ਉਦੋਂ ਤਾਂ ਬਾਪੂ ਜੀ, ਉਦੋਂ ਤਾਂ ਬਾਰਡਰ ਆ ਤਾਰ ਤੂਰ ਵੀ ਨਹੀਂ ਲੱਗੀ ਹੋਣੀ।
ਉਦੋਂ ਤਾਰ ਵੀਰ ਜੀ ਨਾ ਸਾਦੀ ਕੋਈ ਨਹੀਂ ਸੀ ਉਦੋਂ, ਨਾ ਸਾਦੀ।
88 ਦੇ ਵਿੱਚ ਲੱਗੀ ਆ।
ਇਹ ਤਾਂ 88 ਚ ਲੱਗੀ ਵੀਰ ਜੀ।
ਇੱਥੇ ਚੱਕ ਰਾਊਕੇ ਬੱਸ ਸਟੈਂਡ ਵੀ ਬਣਿਆ ਹੈਗਾ। ਬੱਸ ਤਾਂ ਨਹੀਂ ਆਉਂਦੀ ਹੋਣੀ ਪਰ?
ਪਹਿਲਾਂ ਆਉਂਦੀ ਸੀ, ਹੁਣ
ਹੁਣ ਨਹੀਂ, ਉਹ ਸਵਾਰੀ ਘੱਟ ਮਿਲਦੀ ਹੈ ਲੋਕਾਂ, ਮੋਟਰਸਾਈਕਲ ਹੋ ਗਏ ਆਪਣੇ ਕੋਲ, ਤੇ ਜਿੰਨੇ ਜਾਣਾ ਸ਼ਹਿਰ ਉਹਨੇ ਮੋਟਰਸਾਈਕਲ ਤੇ ਜਾ ਵੜਨਾ, ਹਨਾ। ਠੀਕ, ਠੀਕ। ਇਹ ਤਾਰ ਨਾਲ ਨਾਲ ਲੱਗੀ ਆ ਫੈਂਸਿੰਗ, ਤੇ ਚੱਕ ਰਾਊਕੇ ਪਿੰਡ 'ਚ ਆਪਾਂ ਖੜੇ ਆ। ਇਹ ਪਿੰਡ ਹੈਗਾ, ਬਾਪੂ ਜੀ ਦਾ ਘਰ ਆ, ਇਹਨਾਂ ਦੇ ਘਰੋਂ ਚਾਹ ਪੀਂਦੇ ਆਪਾਂ। ਚੰਗਾ ਬਾਪੂ ਜੀ, ਧੰਨਵਾਦ ਤੁਹਾਡਾ। ਇਹ ਸਾਰੇ ਘਰ ਆ ਚੱਕ ਰਾਊਕੇ ਦੇ। ਰਾਈਟ ਸਾਈਡ ਤੇ ਆਪਾਂ ਦੇਖ ਹੀ ਲਿਆ ਪਹਿਲਾਂ। ਇੰਨੇ ਕੀ ਮਤਲਬ ਜ਼ਿਆਦੇ ਘਰ ਨਹੀਂ ਹੈਗੇ, ਤੁਹਾਨੂੰ ਦਿਖਾ ਦਿੰਦਾ ਸਾਰੇ। ਸਤਿ ਸ਼੍ਰੀ ਅਕਾਲ ਜੀ। ਇਹ ਥੋੜ੍ਹੇ ਹੀ ਘਰ ਆ ਪਿੰਡ 'ਚ। ਬਾਪੂ ਜੀ ਨੇ ਦੱਸਿਆ 35 ਘਰ ਕਿਹਾ, 35 ਦੇ ਲਗਭਗ। ਆ ਵਾਟਰ ਵਰਕਸ ਵੀ ਹੈਗਾ ਇੱਥੇ, ਪਾਣੀ ਦਾ ਪ੍ਰਬੰਧ ਵੀ ਹੈਗਾ ਰਾਈਟ ਸਾਈਡ ਤੇ। ਕੋਈ ਨਾ, ਇਹ ਫਿਰਨੀ ਦੇ ਘਰ ਆ ਜਿਹੜੇ, ਉਹ ਆਪਾਂ ਦਿਖਾਉਣੇ ਆ, ਦੇਖਣੇ ਇਹ। ਇਸ ਟਾਈਮ ਤੇ ਨਾ ਇਸ ਟਾਈਮ ਤੇ ਮੱਛਰ ਬਹੁਤ ਹੋ ਗਿਆ। ਗਰਮੀ ਦੀ ਮੌਸਮ ਆ ਨਾ ਗਰਮੀ ਦਾ, ਮੱਛਰ ਬਹੁਤ ਆ। ਮੈਨੂੰ ਲੱਗਦਾ ਇੱਥੋਂ ਫਿਰਨੀ ਖਤਮ ਹੀ ਹੋ ਜਾਂਦੀ, ਅੱਗੇ ਘਰਾਂ 'ਚ ਹੀ ਜਾਊਗੀ। ਲੈ, ਦੇਖਿਆ ਚੱਕ ਰਾਉਕੇ। ਸੋਹਣਾ ਪਿੰਡ ਆ ਇਹ, ਬਾਰਡਰ ਏਰੀਏ ਦਾ। ਬੈਠਕ ਬਣਾਈ ਆ ਨਾ ਸਾਈਡ ਤੇ ਬਾਈਆਂ ਨੇ। ਸੋਹਣੇ ਘਰ ਆ, ਮਤਲਬ ਖੁੱਲ੍ਹੇ ਏਰੀਏ ਆ, ਖੁੱਲ੍ਹੇ ਪਸ਼ੂ ਵਗੈਰਾ ਰੱਖੇ ਆ। ਉਹ ਬਾਰਡਰ ਤੇ ਜਾਂਦਾ ਹੋਣਾ ਉਹ ਰਸਤਾ, ਉਹ ਵੀ ਆਪਾਂ ਦੇਖਦੇ ਆਂ। ਹਾਂ, ਉੱਧਰ ਜਾ ਵੜਾਂਗੇ। ਆਪਾਂ ਤਾਂ ਇੱਧਰੋਂ ਆਏ ਸੀ। ਹਾਂ, ਇਹ ਪਿੰਡ ਦੀ ਆ ਗਏ ਫਿਰਨੀ ਤੇ। ਇੱਧਰ ਗੁਰਦੁਆਰਾ ਸਾਹਿਬ ਆ, ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਸੋਹਣਾ ਜਿਹਾ ਪਿੰਡ ਆ। ਸ਼ੁਰੂਆਤ ਜੇ ਆਪਾਂ ਕਰੀਏ ਤਾਂ ਇਸ ਸਾਈਡ ਤੋਂ, ਚੱਲ ਆਪਾਂ ਦੂਜੀ ਸਾਈਡ ਤੋਂ ਤੁਹਾਨੂੰ ਸਕੂਲ ਤੋਂ ਆਪਾਂ ਸ਼ੁਰੂ ਕਰਿਆ ਸੀਗਾ। ਇਹ ਨਾ ਪਿੰਡ ਦੀ ਫਿਰਨੀ ਤਾਂ ਆਪਾਂ ਦੇਖ ਲਈ ਹਨਾ। ਇਹ ਸੀਗਾ ਚੱਕ ਰਾਉਕੇ ਹਥਾੜ ਹਨਾ। ਇੱਧਰ ਹਾਂ, ਚੱਕ ਰਾਉਕੇ ਇੱਧਰ ਆਪਾਂ ਦੇਖ ਲਿਆ ਸੀ, ਦੇਖਣਾ ਨੀਚੇ ਜਾਂਦਾ। ਇਹ ਪਿੰਡ ਸੀਗਾ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਇਹ ਆਪਾਂ ਥੋੜ੍ਹਾ ਲੇਟ ਹੋ ਗਏ। ਇਹ ਸੀਗਾ ਜਿਹੜਾ ਪਿੰਡ ਆਪਾਂ ਦੇਖ ਰਹੇ ਹਾਂ, ਉਹ ਦੇਖੋ ਬੈਕ ਸਾਈਡ ਤੇ, ਘਰ ਦੇ ਬੈਕ ਸਾਈਡ ਤੇ ਤਾਰ ਆ ਨਾ, ਘਰ ਦੇ ਬੈਕ ਸਾਈਡ ਤੇ ਤਾਰ ਲੱਗੀ ਆ। ਤੇ ਇਹ ਪਿੰਡ ਵੀ ਬਾਰਡਰ ਦੇ ਉੱਤੇ ਹੀ ਆ ਜਮਾਂ ਬਿਲਕੁਲ। ਚਲੋ ਠੀਕ ਸੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਇਹ ਚੱਕ ਰਾਉਕੇ ਦੇ ਮੁੰਡੇ ਹਨਾ, ਇਹਨਾਂ ਨੇ ਮੈਚ ਲਾਇਆ ਵਾਲੀਬਾਲ ਦਾ ਗਰਾਊਂਡ 'ਚ। ਗਰਾਊਂਡ ਬਣਾਈ ਆ।